ਭਾਈ Amritpal Singh ਦੀ ਫੋਟੋਆਂ ਦੇਖ ਕੇ ਡਰੀਆਂ ਸਰਕਾਰਾਂ। ਅਜੇ ਤਾਂ ਉਹ ਬਾਹਰ ਹੀ ਨਹੀਂ ਆਇਆ, ਅਜੇ ਤਾਂ ਉਹ ਜੇਲ੍ਹ ਵਿੱਚ ਹੀ ਬੈਠਾ ਹੈ। ਇਹਨਾਂ ਨੂੰ ਇੰਨਾ ਡਰ ਲੱਗ ਰਿਹਾ ਹੈ ਕਿ ਜੇ ਕਿਤੇ ਉਹ ਬਾਹਰ ਆ ਗਿਆ ਤਾਂ ਪੰਜਾਬ ਦੀ ਸਿਆਸਤ ਵਿੱਚ ਤਰਥੱਲੀ ਮਚ ਜਾਵੇਗੀ। ਸਰਕਾਰਾਂ ਦਾ ਪੂਰਾ ਜ਼ੋਰ ਲੱਗਾ ਹੋਇਆ ਹੈ ਕਿ ਕਿਸੇ ਵੀ ਤਰੀਕੇ ਨਾਲ ਭਾਈ ਅੰਮ੍ਰਿਤਪਾਲ ਸਿੰਘ ਬਾਹਰ ਨਾ ਆਵੇ। ਹੁਣ ਸਭ ਤੋਂ ਜ਼ਿਆਦਾ ਡਰ ਤਾਂ ਉਹਨਾਂ ਨੂੰ ਇਸ ਗੱਲ ਦਾ ਲੱਗ ਰਿਹਾ ਕਿ ਉਹਨਾਂ ਨੂੰ ਵੀਡੀਓ ਕਾਨਫਰੰਸ ਰਾਹੀਂ ਲੋਕਾਂ ਦੇ ਸਾਹਮਣੇ ਕਿਉਂ ਲਿਆਂਦਾ ਗਿਆ। ਇੱਕ ਸੋਚਣ ਵਾਲੀ ਗੱਲ ਇਹ ਵੀ ਹੈ ਕਿ ਚਲੋ ਸਰਕਾਰਾਂ ਤਾਂ ਉਸ ਦੇ ਖਿਲਾਫ ਐਨ ਐਸ ਏ ਲਾ ਹੀ ਰਹੀਆਂ ਹਨ, ਨਵੇਂ-ਨਵੇਂ ਖਦਸ਼ੇ ਪੈਦਾ ਕਰ ਰਹੀਆਂ ਹਨ, ਪਰ ਸਭ ਤੋਂ ਜ਼ਿਆਦਾ ਤਕਲੀਫ ਵਿਰੋਧੀ ਪਾਰਟੀਆਂ ਨੂੰ ਹੋ ਰਹੀ ਹੈ। ਉਹਨਾਂ ਨੇ ਕਹਿਣਾ ਸ਼ੁਰੂ ਕਰ ਦਿੱਤਾ ਕਿ ਇਹ ਤਾਂ ਏਸੀ ਵਿੱਚ ਬੈਠਾ ਹੈ, ਪਿੱਛੇ ਐਲ ਸੀ ਡੀ ਲੱਗੀ ਹੋਈ ਹੈ, ਇਹ ਤਾਂ ਨਜ਼ਾਰੇ ਲੈ ਰਿਹਾ ਹੈ। ਓਏ ਅਕਲ ਦੇ ਅੰਨ੍ਹਿਓ, ਜੇਲ੍ਹ ਅਤੇ ਵੀਡੀਓ ਕਾਨਫਰੰਸ ਰੂਮ ਦੇ ਵਿੱਚ ਫਰਕ ਹੁੰਦਾ ਹੈ। ਜੇਲ੍ਹ ਅਲੱਗ ਚੀਜ਼ ਹੈ, ਵੀਡੀਓ ਕਾਨਫਰੰਸ ਰੂਮ ਅਲੱਗ ਚੀਜ਼ ਹੈ। ਉਹ ਜਾਣਬੁੱਝ ਕੇ ਐਸੀ ਬਿਆਨਬਾਜ਼ੀ ਕਰ ਰਹੇ ਹਨ ਤਾਂ ਕਿ ਲੋਕਾਂ ਦਾ ਧਿਆਨ ਏਸੀਆਂ ਵੱਲ, ਐਲਸੀਡੀਆਂ ਵੱਲ ਚਲਾ ਰਹੇ, ਅੰਮ੍ਰਿਤਪਾਲ ਸਿੰਘ ਵੱਲ ਨਾ ਰਹੇ, ਉਸ ਨੂੰ ਨਾ ਸੁਣਿਆ ਜਾਵੇ। ਕਮਾਲ ਦੀ ਗੱਲ ਇਹ ਹੈ ਕਿ ਸਰਕਾਰਾਂ ਤਾਂ ਡਰੀਆਂ ਹੋਈਆਂ ਹਨ, ਉੱਥੇ ਹੀ ਵਿਰੋਧੀ ਪਾਰਟੀਆਂ ਨੂੰ ਪਤਾ ਨਹੀਂ ਕਿਉਂ ਕੰਬਣੀ ਚੜ੍ਹੀ ਹੋਈ ਹੈ। ਇਹਨਾਂ ਨੂੰ ਤਾਂ ਦੇਖ ਕੇ ਇੰਜ ਲੱਗਦਾ ਹੈ ਕਿ ਸਾਰੇ ਵਿੱਚੋਂ ਇੱਕ ਹੀ ਹਨ, ਬਸ ਪਾਰਟੀਆਂ ਦੇ ਨਾਮ ਹੀ ਅੱਡ ਹਨ। ਇਹ ਸਭ ਕਹਿਣਾ ਹੈ ਵਾਰਸ ਪੰਜਾਬ ਦੇ ਵਕੀਲ ਹਰਪਾਲ ਸਿੰਘ ਖਾਰਾ ਦਾ। ਉਸ ਦਾ ਕਹਿਣਾ ਹੈ ਕਿ ਅਜੇ ਤਾਂ ਇਕੱਲੀ ਵੀਡੀਓ ਕਾਨਫਰੰਸ ਵਾਲੀ ਫੋਟੋ ਹੀ ਸਾਹਮਣੇ ਆਈ ਹੈ ਤਾਂ ਇੰਨਾ ਪੰਜਾਬ ਦੀ ਸਿਆਸੀ ਪਾਰਟੀਆਂ ਦੇ ਵਿੱਚ ਤਰਥੱਲੀ ਮਚ ਗਈ ਹੈ। ਇਹਨਾਂ ਦਾ ਸਾਰਾ ਜ਼ੋਰ ਲੱਗਾ ਹੋਇਆ ਕਿ ਕਿਸੇ ਵੀ ਤਰੀਕੇ ਨਾਲ ਅੰਮ੍ਰਿਤਪਾਲ ਸਿੰਘ ਬਾਹਰ ਨਾ ਆਵੇ। ਐਸੇ ਕਰਕੇ ਬਾਰ-ਬਾਰ ਪਟੀਸ਼ਨਾਂ ਦਿੱਤੀਆਂ ਜਾ ਰਹੀਆਂ ਹਨ, ਆਪਣੇ ਪੱਖ ਨੂੰ ਪੰਜ ਪੰਜ ਹਜ਼ਾਰ ਪੰਨਿਆਂ ਵਿੱਚ ਲਿਖ ਕੇ ਕੋਰਟਾਂ ਵਿੱਚ ਪੇਸ਼ ਕੀਤਾ ਜਾ ਰਿਹਾ ਹੈ। ਪਰ ਉੱਥੇ ਹੁਣ ਸਭ ਤੋਂ ਵੱਡੀ ਖਬਰ ਇਹ ਵੀ ਆ ਰਹੀ ਹੈ ਕਿ ਜਿਸ ਕਾਨਫਰੰਸ ਦੀ ਗੱਲ ਕੱਲ੍ਹ ਭਾਈ ਅੰਮ੍ਰਿਤਪਾਲ ਸਿੰਘ ਦੀ ਹੋਈ ਸੀ ਕੋਰਟ ਦੇ ਨਾਲ, ਹੁਣ ਉਸ ਦੀ ਸੁਣਵਾਈ ਅੱਜ ਹੋ ਗਈ ਹੈ ਤੇ ਹਾਈ ਕੋਰਟ ਨੇ ਉਸ ਦੀ ਸੁਣਵਾਈ ਤੇ ਨਿਪਟਾਰਾ ਕਰਦੇ ਹੋਏ ਹਾਈ ਕੋਰਟ ਦੇ ਜੱਜਾਂ ਨੇ ਇਹ ਫੈਸਲਾ ਸੁਣਾਇਆ ਕਿ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ, ਜੋ ਕਿ ਮੈਂਬਰ ਆਫ ਪਾਰਲੀਮੈਂਟ ਹਨ, ਹੁਣ ਉਹ ਪਾਰਲੀਮੈਂਟ ਦੇ ਵਿੱਚ ਨਹੀਂ ਜਾ ਸਕਣਗੇ, ਆਪਣੇ ਇਲਾਕੇ ਦੀਆਂ ਮੰਗਾਂ ਨੂੰ ਨਹੀਂ ਰੱਖ ਸਕਣਗੇ, ਕਿਉਂਕਿ ਉਹਨਾਂ ਦੀ ਜਿਹੜੀ ਪਟੀਸ਼ਨ ਹੈ ਉਹ ਰੱਦ ਕਰ ਦਿੱਤੀ ਗਈ ਹੈ ਅਤੇ ਕਿਹਾ ਗਿਆ ਹੈ ਕਿ ਹੁਣ ਕੱਲ੍ਹ ਦਾ ਹੀ ਦਿਨ ਸੈਸ਼ਨ ਦਾ ਬਚਿਆ ਹੈ। ਇਸ ਕਰਕੇ ਇਸ ਦਾ ਹੁਣ ਪਟੀਸ਼ਨ ਦਾ ਕੋਈ ਮਤਲਬ ਨਹੀਂ ਰਿਹਾ, ਕਿਉਂਕਿ ਕੱਲ੍ਹ ਨੂੰ ਸੰਸਦ ਦਾ ਇਜਲਾਸ ਦਾ ਲਾਸਟ ਦਿਨ ਹੈ। ਇਸ ਤੋਂ ਬਾਅਦ ਇਜਲਾਸ ਖਤਮ ਹੋ ਜਾਵੇਗਾ। ਤੇ ਪਟੀਸ਼ਨ ਤੇ ਸੁਣਵਾਈ ਕਰਦਿਆਂ ਹੋਇਆਂ ਜੱਜਾਂ ਨੇ ਇਹ ਵੀ ਕਿਹਾ ਕਿ ਹੁਣ ਕੋਈ ਮਤਲਬ ਨਹੀਂ ਹੈ ਇਸ ਪਟੀਸ਼ਨ ਤੇ ਕੋਈ ਗੱਲਬਾਤ ਕਰਨ ਦਾ, ਕਿਉਂਕਿ ਸੰਸਦ ਦਾ ਕੱਲ੍ਹ ਦਾ ਲਾਸਟ ਦਿਨ ਹੈ। ਜੇਕਰ ਉਹਨਾਂ ਨੂੰ ਪਰੋਲ ਦਿੱਤੀ ਵੀ ਗਈ ਤਾਂ ਉਹਨਾਂ ਨੂੰ ਲਿਆਂਦੇ ਕਰਦੇ ਚਾਰ ਪੰਜ ਦਿਨ ਦਾ ਸਮਾਂ ਲੱਗ ਸਕਦਾ ਹੈ ਤੇ ਸੈਸ਼ਨ ਕੱਲ੍ਹ ਨੂੰ ਹੀ ਖਤਮ ਹੋ ਜਾਵੇਗਾ। ਸੋ ਇਸ ਪਟੀਸ਼ਨ ਦਾ ਕੋਈ ਹੁਣ ਮਤਲਬ ਨਹੀਂ ਰਹਿ ਗਿਆ ਅਤੇ ਇਸ ਪਟੀਸ਼ਨ ਨੂੰ ਇੱਥੇ ਹੀ ਰੱਦ ਕੀਤਾ ਜਾਂਦਾ ਹੈ। ਇਸ ਦਾ ਮਤਲਬ ਸਿੱਧਾ ਸਿੱਧਾ ਇਹ ਹੈ ਕਿ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਹੁਣ ਜੇਲ੍ਹ ਤੋਂ ਬਾਹਰ ਨਹੀਂ ਆ ਸਕਣਗੇ, ਆਪਣੇ ਹਲਕੇ ਦੀਆਂ ਸਮੱਸਿਆਵਾਂ ਨੂੰ ਸੰਸਦ ਵਿੱਚ ਨਹੀਂ ਚੁੱਕ ਸਕਣਗੇ। ਜੈਸਾ ਕਿ ਪਹਿਲਾਂ ਹੀ ਵਕੀਲ ਖਾਰਾ ਨੇ ਖਦਸ਼ਾ ਜ਼ਾਹਿਰ ਕੀਤਾ ਸੀ ਕਿ ਇਸ ਤਰੀਕੇ ਦਾ ਸ਼ਾਇਦ ਕੋਈ ਐਸਾ ਫੈਸਲਾ ਆ ਜਾਵੇ, ਸੋ ਉਸੇ ਤਰੀਕੇ ਦਾ ਫੈਸਲਾ ਹੁਣ ਨਿਕਲ ਕੇ ਸਾਹਮਣੇ ਆ ਰਿਹਾ ਹੈ। ਪਰ ਕੱਲ੍ਹ ਜਦੋਂ ਤਿੰਨ ਸਾਲਾਂ ਬਾਅਦ ਭਾਈ ਅੰਮ੍ਰਿਤਪਾਲ ਸਿੰਘ ਖਾਲਸੇ ਦੀ ਪਹਿਲੀ ਵਾਰ ਤਸਵੀਰ ਲੋਕਾਂ ਦੇ ਸਾਹਮਣੇ ਆਈ ਤਾਂ ਲੋਕਾਂ ਨੇ ਉਸ ਤਸਵੀਰ ਨੂੰ ਇੰਨਾ ਕੁ ਵਾਇਰਲ ਕੀਤਾ ਕਿ ਪੰਜਾਬ ਦੀ ਸਿਆਸਤ ਵਿੱਚ ਤਰਥੱਲੀ ਜਿਹੀ ਮੱਚ ਗਈ।
ਸਰਕਾਰਾਂ ਪੂਰੀ ਤਰ੍ਹਾਂ ਡਰੀਆਂ ਹੋਈਆਂ ਹਨ। ਸਰਕਾਰਾਂ ਦਾ ਪੂਰਾ ਜ਼ੋਰ ਲੱਗਿਆ ਹੋਇਆ ਹੈ ਕਿ ਕਿਸੇ ਵੀ ਤਰੀਕੇ ਨਾਲ ਭਾਈ Amritpal Singh ਖਾਲਸਾ ਨੂੰ ਬਾਹਰ ਨਾ ਲਿਆਂਦਾ ਜਾ ਸਕੇ, ਕਿਉਂਕਿ ਜੇਕਰ ਉਹ ਬਾਹਰ ਆ ਗਿਆ ਤਾਂ ਪੰਜਾਬ ਦੀ ਸਿਆਸਤ ਵਿੱਚ ਨਵਾਂ ਮੋੜ ਆ ਜਾਵੇਗਾ, ਐਸਾ ਕੁਝ ਰਾਜਨੀਤਿਕ ਮਾਹਰ ਦੱਸ ਰਹੇ ਹਨ। ਸੋ ਤੁਹਾਨੂੰ ਕੀ ਲੱਗਦਾ ਹੈ ਕਿ ਕੋਰਟ ਨੇ ਭਾਈ Amritpal Singh ਖਾਲਸਾ ਦੀ ਪਟੀਸ਼ਨ ਨੂੰ ਰੱਦ ਕਿਉਂ ਕੀਤਾ? ਕਿ ਉਹਨਾਂ ਨੂੰ ਆਪਣੇ ਸੰਸਦ ਖੇਤਰ ਦੀਆਂ ਸਮੱਸਿਆਵਾਂ ਨੂੰ ਰੱਖਣ ਦਾ ਮੌਕਾ ਦੇਣਾ ਚਾਹੀਦਾ ਸੀ ਜਾਂ ਨਹੀਂ? ਜੇਕਰ ਜੰਮੂ ਕਸ਼ਮੀਰ ਦੇ ਐਮਪੀ ਨੂੰ ਸੰਸਦ ਵਿੱਚ ਬੋਲਣ ਦਾ ਮੌਕਾ ਦਿਆ ਜਾ ਸਕਦਾ ਹੈ ਤਾਂ ਭਾਈ Amritpal Singh ਨੂੰ ਵੀ ਕਾਨੂੰਨ ਦੇ ਦਾਇਰੇ ਵਿੱਚ ਰੱਖ ਕੇ ਉਹਨਾਂ ਨੂੰ ਵੀ ਬੋਲਣ ਦਾ ਮੌਕਾ ਦਿਆ ਜਾ ਸਕਦਾ ਸੀ, ਪਰ ਇੰਜ ਨਾ ਹੋ ਸਕਿਆ। ਕੋਰਟ ਨੇ ਆਪਣਾ ਫੈਸਲਾ ਸੁਣਾ ਦਿੱਤਾ ਅਤੇ ਭਾਈ Amritpal Singh ਦੀ ਇਸ ਪਟੀਸ਼ਨ ਨੂੰ ਵੀ ਰੱਦ ਕਰ ਦਿੱਤਾ। ਸੋ ਤੁਹਾਡਾ ਇਸ ਪੂਰੀ ਖਬਰ ਉੱਤੇ ਕੀ ਸੋਚਣਾ, ਤੁਸੀਂ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਜੇਕਰ ਆਪ ਜੀ ਨੂੰ ਇਹ ਖਬਰ ਚੰਗੀ ਲੱਗੀ ਤਾਂ ਹੋਰ ਵੀ ਸ਼ੇਅਰ ਕਰ ਦਿਓ, ਸਬਸਕ੍ਰਾਈਬ ਕਰਨਾ ਨਾ ਭੁੱਲਣਾ ਜੀ, ਵੀਡੀਓ ਨੂੰ ਲਾਈਕ ਕਰਕੇ ਹਾਈਪ ਕਰ ਦੇਣਾ। ਮਿਲਦੇ ਹਾਂ ਜੀ ਇੱਕ ਨਵੀਂ ਖਬਰ ਦੇ ਨਾਲ, ਤਦ ਤੱਕ ਲਈ ਸਮੂਹ ਪੰਜਾਬੀਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।